ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਨਵੀਂ ਦਾਖਲਾ ਮੁਹਿੰਮ ਦੇ ਤਹਿਤ ਇਸ ਵਾਰ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੂਰੇ 1 ਲੱਖ ਨਵੇਂ ਵਿਦਿਆਰਥੀਆਂ ਦੀ ਭਰਤੀ ਦਾ ਟਾਰਗੇਟ ਰੱਖਿਆ ਗਿਆ ਹੈ, ਜਿਸ ਦੇ ਮੁਤਾਬਕ ਸਰਕਾਰ ਦੇ ਵੱਲੋਂ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਸੰਖਿਆ ਦੇ ਮੁਤਾਬਕ ਹੀ ਬੱਚਿਆਂ ਦੀ ਭਰਤੀ ਕੀਤੀ ਜਾਵੇਗੀ।
ਕਪੂਰ, ਪ੍ਰਿੰਸੀਪਲ, ਸਰਕਾਰੀ ਕੋਐਡ ਸੀਨੀਅਰ ਸੈਕੰਡਰੀ ਸਕੂਲ ਪਟਿਆਲਾ।
ਜਿਹੜੀ ਮੁਹਿੰਮ ਚਲਾਈ ਗਈ ਹੈ 1 ਲੱਖ ਬੱਚੇ ਨੂੰ ਇੱਕ ਦਿਨ ਦੇ ਵਿੱਚ ਭਰਤੀ ਕਰਨ ਦੀ ਸਰਕਾਰੀ ਸਕੂਲਾਂ ਦੇ ਵਿੱਚ, ਉਸ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਅੱਜ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਜਿਹੜੀ ਇਹ ਮੁਹਿੰਮ ਚਲਾਈ ਹੈਗੀ ਹੈ, ਜਿਹੜਾ ਮੇਨ ਟਾਰਗੇਟ ਉਹਨਾਂ ਨੇ ਅੱਜ ਸਾਨੂੰ ਅਚੀਵ ਕਰਨ ਵਾਸਤੇ ਸਕੂਲਸ ਨੂੰ ਦਿੱਤਾ ਸੀਗਾ, ਸਾਡੇ ਸਕੂਲ ਨੇ ਉਸ ਟਾਰਗੇਟ ਨੂੰ ਵੱਧ ਸਗੋਂ ਅਚੀਵ ਕਰਕੇ ਦਿਖਾਇਆ ਹੈਗਾ। ਟੋਟਲ 127 ਟੀਚਰ ਸੀਗੇ। 127 ਦੇ ਵਿੱਚੋਂ ਅੱਜ 4 ਵਜੇ ਪੂਰੇ ਐਗਜ਼ੈਕਟ ਮੈਂ 141 ਬੱਚੇ ਜਿਹੜੇ ਹੈਗੇ ਆ ਉਹ ਕੰਪਲੀਟ ਕਰਕੇ ਇਸ ਸੀਟ ਤੋਂ ਉੱਠੀ ਹਾਂ।
ਕੀ ਕਹਿਣ ਦਾ ਭਾਵ ਮਤਲਬ ਵੀ ਇੱਕ ਟੀਚਰ ਨੂੰ ਇੱਕ ਬੱਚੇ ਦੀ ਐਡਮਿਸ਼ਨ ਦਾ ਜ਼ਿੰਮਾ ਦਿੱਤਾ ਗਿਆ?
ਹਾਂਜੀ, ਇੱਕ ਇਹ ਤਾਂ ਸੀਗਾ ਹੀ ਸੀਗਾ ਕਿ ਇੱਕ ਟੀਚਰ ਨੇ ਇੱਕ ਬੱਚਾ ਜਿਹੜਾ ਹੈਗਾ ਪ੍ਰਾਈਵੇਟ ਸਕੂਲ ਤੋਂ ਲੈ ਕੇ ਆਉਣਾ ਹੈਗਾ, ਪਰ ਮੇਰਾ ਟੀਚਰ ਕਈਆਂ ਨੇ ਉਸ ਤੋਂ ਵੱਧ ਵੀ ਜਿਹੜੀ ਹੈਗੀ ਹੈ ਐਡਮਿਸ਼ਨ ਕੀਤੀ ਹੈਗੀ ਹੈ। ਔਰ ਇਹ ਵੀ ਮੈਂ ਦੱਸਣਾ ਚਾਹਾਂਗੀ ਕਿ ਤਿੰਨ ਬੱਚੇ ਜਿਹੜੇ ਹੈਗੇ ਆ, ਤਿੰਨ ਟੀਚਰ ਬਾਹਰ ਤੋਂ ਸੀਗੇ, ਉਹ ਤਿੰਨ ਬੱਚੇ ਜਿਹੜੇ ਹੈਗੇ ਆ ਅਲੱਗ ਸਕੂਲਾਂ ਤੋਂ ਇਸ ਬਲੋਕ ਦੇ ਵਿੱਚ ਐਂਟਰੀ ਜਿਹੜੀ ਹੈਗੀ ਆ ਆ ਕੇ ਕਰਵਾਈ ਹੈਗੀ ਹੈ। ਉਹ ਤਿੰਨ ਬੱਚੇ ਜਿਹੜੇ ਹੈਗੇ ਆ ਅਸੀਂ ਉਹ ਵੀ ਇਸ 141 ਬੱਚਿਆਂ ਦੇ ਵਿੱਚ ਪਲੱਸ ਜਿਹੜੇ ਹੈਗੇ ਆ ਕੀਤੇ ਹੈਗੇ ਆ। ਬਾਕੀ ਇਹ ਮੁਹਿੰਮ ਜਿਹੜੀ ਹੈਗੀ ਹੈ ਮੇਨ ਐਡਮਿਸ਼ਨ ਦੇ ਪਰਪਸ ਦੇ ਨਾਲ, ਇਹ ਅੱਜ ਨਹੀਂ ਚਲਾਈ ਇਕੱਲੀ ਅਸੀਂ, ਇਹ ਪਹਿਲਾਂ ਤੋਂ ਸ਼ੁਰੂ ਤੋਂ ਹੀ ਕਾਫੀ ਦੇਰ ਤੋਂ ਅਸੀਂ 1-2 ਮਹੀਨੇ ਤੋਂ ਪਹਿਲਾਂ ਚਲਾ ਰਹੇ ਹੈਗੇ ਆ। ਲਗਾਤਾਰ ਮੇਰੇ ਅਧਿਆਪਕ ਜਿਹੜੇ ਹੈਗੇ ਆ ਇਸ ਫੀਲਡ ਦੇ ਨਾਲ ਜੁੜੇ ਹੋਏ ਹੈਗੇ ਆ। ਹਾਲੇ ਵੀ ਇਹ ਮੁਹਿੰਮ ਦੇ ਵਿੱਚ ਮੇਰੇ ਟੀਚਰ ਪਿੱਛੇ ਨਹੀਂ ਹੋਏ ਹੈਗੇ ਆ, ਹਾਲੇ ਵੀ ਉਹ ਫੀਲਡ ਦੇ ਵਿੱਚ ਹੀ ਹਨ ਅਤੇ ਫੀਲਡ ਦੇ ਵਿੱਚੋਂ ਹੀ ਉਹ ਰਿਪੋਰਟਸ ਜਿਹੜੀਆਂ ਹੈਗੀਆਂ ਮੈਨੂੰ ਅਲੱਗ-ਅਲੱਗ ਭੇਜ ਰਹੇ ਹੈਗੇ ਆ ਅਤੇ ਮੈਂ ਬਕਾਇਦਾ ਤੁਹਾਨੂੰ ਆਪਣਾ ਰਜਿਸਟਰ ਮੇਨਟੇਨ ਕੀਤਾ ਹੋਇਆ ਦਿਖਾ ਸਕਦੀ ਹਾਂ।
ਅੱਛਾ, 8 ਵਜੇ ਤੋਂ ਲੈ ਕੇ 8 ਵਜੇ ਦਾ ਸਮਾਂ ਦਿੱਤਾ ਗਿਆ ਸੀ, ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਪਹਿਲਾਂ ਹੀ ਅਚੀਵ ਹੋ ਗਿਆ ਤੇ ਅਸੀਂ ਤਾਂ ਪਹਿਲਾਂ ਕੰਪੇਨਿੰਗ ਬੰਦ ਕਰਤੀ।
ਹਾਂਜੀ, ਨਹੀਂ, ਕੰਪੇਨ ਬੰਦ ਨਹੀਂ ਕੀਤੀ ਜੀ, ਮੈਂ ਬਿਲਕੁਲ ਨਹੀਂ ਕਵਾਂਗੀ ਕਿ ਕੰਪੇਨ ਬੰਦ ਕਰ ਦਿੱਤੀ ਹੈਗੀ ਹੈ। ਆਪਣੀ ਇਸ ਸੀਟ ਤੋਂ ਮੈਂ ਜਾ ਰਹੀ ਹੈਗੀ ਹਾਂ ਆਪਣੇ ਫੀਲਡ ਦੇ ਵਿੱਚ, ਜਿਹੜੇ ਮੇਰੇ ਟੀਚਰਸ ਫੀਲਡ ਦੇ ਵਿੱਚ ਗਏ ਹੋਏ ਹੈਗੇ ਆ, ਤਾਂ ਜੋ ਜੇਕਰ ਉਹ ਰਿਪੋਰਟ ਹੋਰ ਲੈ ਸਕਾਂ ਉਹਨਾਂ ਤੋਂ, ਕਿਉਂਕਿ ਸਮਾਂ 8 ਵਜੇ ਤੱਕ ਹੈ ਔਰ ਮੈਨੂੰ ਉਮੀਦ ਹੈ ਕਿ ਮੇਰੇ ਟੀਚਰਸ ਇਸ ਤੋਂ ਵੱਧ ਹੀ, ਉਮੀਦ ਤੋਂ ਵੱਧ ਹੀ ਕਰਕੇ ਦਿਖਾਉਣਗੇ।
ਜੀ ਜੀ, ਚਲੋ ਤੁਹਾਡੇ ਸਕੂਲ ਦਾ ਨਾਮ ਵੀ ਕਾਫੀ ਹੈ, ਹਰੇਕ ਭਾਗ ਹਰੇਕ ਸਿਸਟਮ ਦੇ ਵਿੱਚ ਅੱਗੇ ਰਹਿੰਦਾ। ਅੱਜ ਜਿਹੜਾ ਬੂਥ ਲਗਾਇਆ ਸੀਗਾ, ਇਹ ਰਿਪੋਰਟ ਉਸ ਬੂਥ ਦੀ ਹੈ?
ਉਸ ਬੂਥ ਦੀ ਨਹੀਂ ਰਿਪੋਰਟ ਹੈਗੀ ਹੈ, ਡੋਰ ਟੂ ਡੋਰ ਦੀ ਇਹ ਜਿਹੜੀ ਰਿਪੋਰਟ ਹੈਗੀ ਹੈ। ਬੂਥ ਤੋਂ ਦੇਖ ਕੇ ਲੋਕ ਜਿਹੜੇ ਆਉਂਦੇ ਜਾਂਦੇ ਪਏ ਹੋਏ ਸੀਗੇ। ਸਾਡਾ ਮੇਨ ਆਬਜੈਕਟ ਕੀ ਸੀਗਾ? ਜਿਹੜੇ ਬੱਚੇ ਮੋਟਰਸਾਈਕਲਾਂ 'ਤੇ ਜਾ ਰਹੇ ਸੀ ਜਾਂ ਕੋਈ ਹੋਰ ਵਿਅਕਤੀ ਮੋਟਰਸਾਈਕਲਾਂ 'ਤੇ ਜਾ ਰਹੇ ਸੀ ਜਾਂ ਆਟੋਜ਼ ਜਾ ਰਹੇ ਸੀ ਜਾਂ ਗੱਡੀਆਂ ਜਾ ਰਹੀਆਂ ਸੀਗੀਆਂ, ਅਸੀਂ ਜਿਹੜੇ ਆਪਣੇ ਸਟਿੱਕਰਸ, ਮੈਂ ਤੁਹਾਨੂੰ ਆਪਣੇ ਸਟਿੱਕਰਸ ਵੀ ਦਿਖਾ ਸਕਦੀ ਹਾਂ। ਆਹ ਦੇਖੋ, ਸਾਡੇ ਸਟਿੱਕਰਸ ਹੈਗੇ ਆ, ਜਿਹੜੇ ਅਸੀਂ ਫਾਰਮੂਲੇਸ਼ਨ ਕੀਤੀ ਹੋਈ ਹੈਗੀ ਹੈ ਤੇ ਆਹ ਸਟਿੱਕਰ ਲਗਾਵਾਂਗੇ।
ਜੀ ਜੀ
ਇਹ ਅਸੀਂ ਅਲੱਗ-ਅਲੱਗ ਤਰ੍ਹਾਂ ਆਪਣੇ ਸਕੂਲ ਨੂੰ ਐਡਵਰਟਾਈਜ਼ਮੈਂਟ ਜਿਹੜੀ ਹੈਗੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਸਾਡਾ ਜਿਹੜਾ ਸੁਨੇਹਾ ਹੈਗਾ ਸਾਡੇ ਸਕੂਲ ਦਾ ਬਾਹਰ ਤੱਕ ਪਹੁੰਚ ਸਕੇ।
ਜੀ ਠੀਕ ਹੈ ਮੈਡਮ। ਵੈਸੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹੁਣ ਪ੍ਰਾਈਵੇਟ ਸਕੂਲ ਦੇ ਵਿੱਚ ਹੈਗੇ ਆ, ਮਾਤਾ ਪਿਤਾ ਕਹਿੰਦੇ ਕਿ ਵਿੱਤੀ ਬੋਝ ਜਿਹੜਾ ਹੈ ਜ਼ਿਆਦਾ ਪੈਂਦਾ, ਸਰਕਾਰੀ ਸਕੂਲਾਂ ਦੇ ਵਿੱਤੀ ਬੋਝ ਘੱਟ ਜਾਂਦਾ, ਕੀ ਕਹੋਗੇ ਉਹਨਾਂ ਦੇ ਪੇਰੈਂਟਸ ਨੂੰ?
ਹਾਂ, ਮੈਂ ਉਹਨਾਂ ਪੇਰੈਂਟਸ ਨੂੰ ਇਹੀ ਸੁਨੇਹਾ ਲਾਵਾਂਗੀ ਕਿ ਜੋ ਸਹੂਲਤਾਂ ਸਰਕਾਰੀ ਸਕੂਲ ਦੇ ਵਿੱਚ ਫ੍ਰੀ ਆਫ ਕੋਸਟ ਪੇ ਕੀਤੀਆਂ ਜਾ ਰਹੀਆਂ ਹੈਗੀਆਂ, ਤਾਂ ਉਹਨਾਂ ਨੂੰ ਆ ਕੇ ਦੇਖਣ ਅਤੇ ਸਮਝਣ ਅਤੇ ਉਹਨਾਂ ਨੂੰ ਲੈਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਜ਼ਰੂਰ ਕਰਨ ਜੀ।
ਇੱਕ ਆਵਾਜ਼ ਹੋਰ ਉੱਠਦੀ ਹੈ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਨੇ ਜਾਂ ਸਰਕਾਰੀ ਅਫਸਰ ਨੇ, ਉਹਨਾਂ ਦੇ ਬੱਚੇ ਵੀ ਸਰਕਾਰੀ ਸਕੂਲਾਂ 'ਚ ਪੜ੍ਹਨੇ ਚਾਹੀਦੇ ਨੇ। ਕੀ ਤੁਹਾਡੇ ਸਕੂਲ ਦੇ ਵਿੱਚ ਐਸੇ ਕੁਝ ਟੀਚਰ ਹੈਗੇ ਜਿਨ੍ਹਾਂ ਦੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਹੋਣ?
ਮੇਰੇ ਕੋਲ ਰਿਪੋਰਟ ਹੈ, ਆਹ ਦੇਖੋ ਜੀ, ਹੱਥ ਖੜੇ ਮੇਰੇ ਟੀਚਰਸ ਨੇ ਨਾਲ ਹੀ ਕਰਤੇ ਜਿਹੜੇ ਐਟ ਪ੍ਰੈਜ਼ੈਂਟ ਸਕੂਲ ਦੇ ਵਿੱਚ ਰਿਪੋਰਟ ਮੇਰੇ ਨਾਲ ਤਿਆਰ ਕਰ ਰਹੇ ਸੀਗੇ ਕਿ ਇਹਨਾਂ ਦੇ ਜਿਹੜੇ ਬੱਚੇ ਹੈਗੇ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਹੀ ਇਹਨਾਂ ਨੇ ਲਿਆਉਣ ਦੀ ਕੋਸ਼ਿਸ਼ ਪੂਰੀ ਕੀਤੀ ਹੈ। ਇਹ ਵੀ ਸਾਰਾ ਤਾਂ ਜੇ ਸਰਕਾਰ ਸਹੂਲਤਾਂ ਸਾਨੂੰ ਪ੍ਰੋਵਾਈਡ ਕਰ ਰਹੀ ਹੈਗੀ ਹੈ। ਬਾਕੀ ਐਜੂਕੇਟਿਡ ਸਟਾਫ ਹੈਗਾ, ਸਟਾਫ ਦੀਆਂ ਜਿਹੜੀਆਂ ਹੈਗੀਆਂ ਪਹਿਲਾਂ ਵੀ ਮਿਹਨਤ ਰਾਸ ਆਈ ਹੈਗੀ ਹੈ ਅਤੇ ਸਰਕਾਰ ਦੇ ਨਾਲ ਅਸੀਂ ਜੁੜੇ ਹੋਏ ਹੈਗੇ ਹਾਂ, ਸਰਕਾਰ ਦੇ ਨਾਲ ਜੁੜੇ ਰਹਾਂਗੇ।
Bureau report, live Tej channel, Patiala.